ਬੋਲਦੀਆਂ ਤਸਵੀਰਾਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ। ਬੋਲਦੀਆਂ ਤਸਵੀਰਾਂ ਦੇ ਵਿੱਚ ਅੱਜ ਆਪਾਂ ਉਸ ਬੰਦੇ ਦੀ ਗੱਲ ਕਰਾਂਗੇ ਜਿਸ ਦੇ ਸਿਰ ਦਾ ਦੁਨੀਆ ਦੇ ਵਿੱਚ ਜਿਸ ਦੇ ਸਿਰ ਦਾ ਸਭ ਤੋਂ ਵੱਡਾ ਇਨਾਮ ਰੱਖਿਆ ਗਿਆ। ਦੁਨੀਆ ਦੇ ਵਿੱਚ ਪੰਜ ਛੇ ਬੰਦੇ ਇਹੋ ਜਿਹੇ ਹੋਏ ਨੇ ਜਿਨ੍ਹਾਂ ਦੇ ਸਿਰ ਦਾ ਬਹੁਤ ਵੱਡਾ ਇਨਾਮ ਸੀ। ਜੇ ਪੰਜਵੇਂ ਛੇਵੇਂ ਨੰਬਰ ਦੀ ਗੱਲ ਕਰੀਏ ਤਾਂ ਇਰਾਕ ਦਾ ਰਾਸ਼ਟਰਪਤੀ ਸਦਾਮ ਹੁਸੈਨ, ਉਹਦੇ ਸਿਰ ਦਾ ਬਹੁਤ ਵੱਡਾ ਇਨਾਮ ਸੀ। ਜੇ ਚੌਥੇ ਨੰਬਰ ਦੀ ਗੱਲ ਕਰੀਏ ਤਾਂ ਫਿਰ ਜਿਵੇਂ ਅਬੂ ਬਕਰ ਬਗਦਾਦੀ, I S I S ਦਾ ਜਿਹੜਾ ਇਸਲਾਮਿਕ ਸਟੇਟ ਦਾ ਜਿਹੜਾ ਪ੍ਰਮੁੱਖ ਸੀ, ਜਿਹਦੇ ਜ਼ੁਲਮਾਂ ਦੀ ਬਹੁਤ ਵੱਡੀ ਇੱਕ ਲਿਸਟ ਆ, ਉਹਦਾ ਇਨਾਮ ਸੀ। ਉਦੋਂ ਬਾਅਦ ਆ ਜਾਂਦਾ ਹੈ ਅਲ ਜ਼ਵਾਹਿਰੀ, ਜਿਹੜਾ ਅਲ ਕਾਇਦਾ ਦੇ ਪ੍ਰਮੁੱਖ ਉਸਾਮਾ ਬਿਨ ਲਾਦੇਨ ਦਾ ਡਾਕਟਰ ਵੀ ਸੀ ਤੇ ਸਲਾਹਕਾਰ ਵੀ ਸੀ, ਜਿਹੜਾ ਪਿੱਛੇ ਤੇਈ ਦੇ ਵਿੱਚ ਇੱਕ ਡਰੋਨ ਹਮਲੇ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਮਾਰਿਆ ਗਿਆ। ਦੂਜੇ ਨੰਬਰ ਦੀ ਜੇ ਆਪਾਂ ਗੱਲ ਕਰੀਏ ਤੇ ਉਸਾਮਾ ਬਿਨ ਲਾਦੇਨ ਜਿਹੜਾ ਦੂਜੇ ਨੰਬਰ ਤੇ, ਉਹਦੇ ਸਿਰ ਦਾ ਸਭ ਤੋਂ ਵੱਡਾ ਇਨਾਮ ਸੀ, ਜਿਹੜਾ ਮੋਸਟ ਵਾਂਟਡ ਲਿਸਟ ਦੇ ਵਿੱਚ ਸੀ, ਜਿਹਨੇ ਵਰਲਡ ਟ੍ਰੇਡ ਸੈਂਟਰ ਦੇ ਵਿੱਚ ਅਟੈਕ ਕੀਤਾ, ਹਮਲਾ ਕੀਤਾ। ਹੁਣ ਆ ਗਈ ਪਹਿਲੇ ਨੰਬਰ ਦੀ ਗੱਲ। ਪਹਿਲੇ ਨੰਬਰ ਦੇ ਵਿੱਚ ਉਸ ਬੰਦੇ ਦਾ ਨਾਂ ਆਉਂਦਾ ਕਿ ਜਿਹੜਾ ਨਾ ਤੇ ਪੜ੍ਹਨਾ ਜਾਣਦਾ ਸੀ, ਨਾ ਲਿਖਣਾ ਜਾਣਦਾ ਸੀ, ਨਾ ਉਹਨੂੰ ਸਪੀਚ ਕਰਨੀ ਆਉਂਦੀ ਸੀ। ਇੱਕ ਫਕੀਰ ਦੀ ਤਰ੍ਹਾਂ ਰਹਿਣ ਵਾਲਾ ਬੰਦਾ, ਇੱਕ ਸਾਦੇ ਜਿਹੇ ਲਿਬਾਸ ਦੇ ਵਿੱਚ ਰਹਿਣ ਵਾਲਾ ਬੰਦਾ, ਜਿਹਦੇ ਸਿਰ ਦਾ ਦੋ ਕਰੋੜ ਡਾਲਰ ਇਨਾਮ ਸੀ, ਉਹ ਸੀ ਅਫਗਾਨਿਸਤਾਨ ਦਾ ਰਾਸ਼ਟਰਪਤੀ ਮੁੱਲਾ ਉਮਰ। ਅੱਜ ਆਪਾਂ ਕਹਾਣੀ ਮੁੱਲਾ ਉਮਰ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਵਧੀਆ ਲੱਗੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਗੱਲ ਕਰਦੇ ਹਾਂ ਮੁੱਲਾ ਉਮਰ। ਮੁੱਲਾ ਮੁਹੰਮਦ ਉਮਰ ਦੁਨੀਆ ਦੇ ਵਿੱਚ ਸਭ ਤੋਂ ਵੱਧ ਇਸ ਕਰਕੇ ਜਾਣਿਆ ਜਾਂਦਾ ਸੀ ਕਿ ਉਸਨੇ ਅਲ ਕਾਇਦਾ ਦੇ ਸੰਸਥਾਪਕ ਉਸਾਮਾ ਬਿਨ ਲਾਦੇਨ ਨੂੰ ਅਫਗਾਨਿਸਤਾਨ ਦੇ ਵਿੱਚ ਰਹਿਣ ਦੀ ਜਗ੍ਹਾ ਦਿੱਤੀ। ਉਹ ਵੀ ਉਦੋਂ ਜਗ੍ਹਾ ਦਿੱਤੀ ਜਦੋਂ ਸਾਰੀ ਦੁਨੀਆ ਨੇ ਉਹਦੇ ਤੋਂ ਮੂੰਹ ਮੋੜ ਲਿਆ। ਕੋਈ ਵੀ ਦੁਨੀਆ ਦਾ ਦੇਸ਼ ਜਿਹੜਾ ਸੀ ਉਹ ਉਸਾਮੇ ਨੂੰ ਆਪਣੇ ਕੋਲ ਰੱਖਣ ਵਾਸਤੇ ਰਾਜੀ ਨਹੀਂ ਸੀ, ਕਿਉਂਕਿ ਵਰਲਡ ਟ੍ਰੇਡ ਸੈਂਟਰ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਸੀ ਉਹਨੇ। ਤਿੰਨ ਹਜ਼ਾਰ ਤੋਂ ਵੱਧ ਜਿਹੜੇ ਲੋਕ ਸਨ ਉਹ ਕੁਝ ਪਲਾਂ ਦੇ ਵਿੱਚ ਹੀ ਮਾਰੇ ਗਏ। ਐਂ ਕਹਿ ਲਓ ਅਮਰੀਕਾ ਨੂੰ ਜੇ ਕਿਸੇ ਬੰਦੇ ਨੇ ਸਿੱਧਾ ਸਿੱਧਾ ਹੱਥ ਪਾਇਆ ਸੀ ਤੇ ਉਹ ਸੀ ਉਸਾਮਾ ਬਿਨ ਲਾਦੇਨ। ਬੈਟੀ ਡੈਮ।
ਉਹਨਾਂ ਨੇ ਜਿਹੜਾ ਮੁੱਲਾ ਉਮਰ ਦਾ ਹੁਲੀਆ ਸੀ ਉਹ ਦੁਨੀਆ ਦੇ ਸਾਹਮਣੇ ਇਸ ਤਰ੍ਹਾਂ ਰੱਖਿਆ। ਵਾਲ ਕਾਲੇ, ਕੱਦ ਲੰਮਾ, ਬਾਹਾਂ ਲੰਮੀਆਂ, ਰਾਸ਼ਟਰੀਅਤ ਅਫਗਾਨਿਸਤਾਨ, ਖਾਸ ਨਿਸ਼ਾਨ, ਖੱਬੀ ਅੱਖ ਦੇ ਉੱਤੇ ਸੱਟ ਦਾ ਨਿਸ਼ਾਨ। ਮੁੱਲਾ ਉਮਰ ਦਾ ਜਿਹੜਾ ਜਨਮ ਸੀ ਉਹ ਨੌ ਦਿਨ ਅਫਗਾਨਿਸਤਾਨ ਦੇ ਵਿੱਚ ਹੋਇਆ। ਉਹਦੀ ਮਾਂ ਉਹਦੇ ਪਿਓ ਦੀ ਦੂਜੇ ਨੰਬਰ ਦੀ ਜਿਹੜੀ ਸੀ ਉਹ ਵਾਈਫ ਸੀ, ਘਰ ਵਾਲੀ ਸੀ। ਉਹਦੇ ਪਿਓ ਨੇ ਦੋ ਵਿਆਹ ਕਰਵਾਏ ਹੋਏ ਸਨ। ਉਹ ਦੋ ਵਿਆਹ ਉਹਨੇ ਇਸ ਵਾਸਤੇ ਕਰਵਾਏ ਸਨ ਕਿ ਜਿਹੜੀ ਪਹਿਲੀ ਉਹਦੀ ਪਤਨੀ ਸੀ ਉਹਦੇ ਵਿੱਚੋਂ ਕੋਈ ਬੱਚਾ ਨਹੀਂ ਸੀ। ਮੁੱਲਾ ਉਮਰ ਸਿਰਫ ਦੋ ਸਾਲ ਦਾ ਸੀ ਜਦੋਂ ਇਹਦਾ ਪਿਓ ਵੀ ਇਹਦੇ ਸਿਰ ਤੋਂ ਉੱਠ ਗਿਆ, ਖਤਮ ਹੋ ਗਿਆ। ਜਦੋਂ ਮੁੱਲਾ ਉਮਰ ਜਵਾਨੀ ਦੇ ਵਿੱਚ ਪੈਰ ਰੱਖਣ ਲੱਗਦਾ ਹੈ, ਅਠਾਰਾਂ ਸਾਲ ਦਾ ਲਗਭਗ ਹੁੰਦਾ ਹੈ, ਤਾਂ ਰੂਸੀ ਜਿਹੜਾ ਸੋਵੀਅਤ ਸੈਨਾ ਸੀ ਉਹ ਅਫਗਾਨਿਸਤਾਨ ਦੇ ਉੱਤੇ ਹਮਲਾ ਕਰਦੀ ਹੈ। ਮੁੱਲਾ ਉਮਰ ਇਸ ਲੜਾਈ ਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੰਦਾ ਹੈ। ਬੈਟੀ ਡੈਮ ਲਿਖਦੀ ਹੈ ਕਿ ਜਦੋਂ ਲੜਾਈ ਦਾ ਟਾਈਮ ਸੀ ਉਦੋਂ ਮੁੱਲੇ ਉਮਰ ਨੂੰ ਜਿਹੜਾ ਇਹਦਾ ਨਾਂ ਸੀ ਇਹਦੇ ਯਾਰਾਂ ਦੋਸਤਾਂ ਵੱਲੋਂ ਜਾਂ ਇਹਦੀ ਜਿਹੜੀ ਸੀ ਛੋਟੀ ਮੋਟੀ ਸੈਨਾ ਸੀ, ਛਾਪੇਮਾਰ ਸੈਨਾ ਸੀ, ਉਹਨਾਂ ਦੇ ਵਿੱਚ ਇਹਦਾ ਨਾਂ ਰੌਕਟੀ ਸੀ। ਰੌਕਟੀ ਨਾਂ ਇਹਦਾ ਇਸ ਵਾਸਤੇ ਪੈ ਗਿਆ ਕਿ ਇਹਦਾ ਰੌਕਟ ਲਾਂਚਰ ਦਾ ਨਿਸ਼ਾਨਾ ਜਿਹੜਾ ਸੀ ਉਹ ਇੰਨਾ ਜ਼ਿਆਦਾ ਪੱਕਾ ਸੀ ਕਿ ਜਦੋਂ ਰੌਕਟ ਲਾਂਚਰ ਇਹਨੇ ਫਾਇਰ ਕਰ ਦਿੱਤਾ ਤਾਂ ਉਹਨੇ ਟਾਰਗੇਟ ਨੂੰ ਹਿੱਟ ਕਰਨਾ ਹੀ ਕਰਨਾ।
ਤੇ ਉਹਨਾਂ ਨੇ ਬੰਬ ਸੁੱਟ ਦਿੱਤਾ। ਉੱਥੋਂ ਇੱਕ ਪੱਥਰ, ਇੱਕ ਕੰਕਰ ਜਿਹੜੀ ਉੱਡ ਕੇ ਆ, ਉਹ ਸਿੱਧੀ ਮੁੱਲੇ ਉਮਰ ਦੇ ਮੂੰਹ ਦੇ ਉੱਤੇ ਆ ਕੇ ਵੱਜਦੀ ਹੈ। ਮਸਜਿਦ ਦੇ ਚਿਥੜੇ ਚਿਥੜੇ ਹੋ ਗਏ, ਪਰ ਇਹ ਮਸਜਿਦ ਦੇ ਵਿੱਚ ਨਹੀਂ ਸਨ, ਨਾਲ ਦੇ ਕਿਸੇ ਘਰ ਦੇ ਵਿੱਚ ਸਨ ਤੇ ਇਹਦੀ ਅੱਖ ਦੇ ਉੱਤੇ ਜਿਹੜੀ ਉਹ ਸੱਟ ਲੱਗੀ। ਹੁਣ ਇਹ ਸੀ ਕਿ ਇਹਨੇ ਉਹਨਾਂ ਕੁੜੀਆਂ ਦੇ ਨਾਲ ਕਈ ਦਿਨ ਤੱਕ ਬਲਾਤਕਾਰ ਕਰਦਾ ਰਿਹਾ। ਗਾਰਡੀਅਨ ਨੇ ਤੀਹ ਜੁਲਾਈ ਵੀਹ ਪੰਦਰਾਂ ਦੇ ਇੱਕ ਲੇਖ ਦੇ ਵਿੱਚ ਲਿਖਿਆ ਸੀ ਕਿ ਮੁੱਲਾ ਉਮਰ ਨੇ ਤੀਹ ਜਿਹੜੇ ਮੁੰਡੇ ਸਨ, ਇਹਦੇ ਸਾਥੀ ਸਨ, ਉਹਨਾਂ ਮੁੰਡਿਆਂ ਦੀ ਡਿਊਟੀ ਲਾਈ, ਉਹਨਾਂ ਨੂੰ ਹਥਿਆਰ ਦਿੱਤੇ ਕਿ ਇਹ ਜਿਹੜਾ ਕਮਾਂਡਰ ਆ, ਇਹਨੂੰ ਜਿਉਂਦਿਆਂ ਫੜ ਕੇ ਲਿਆਉਣਾ, ਮਾਰਨਾ ਨਹੀਂ। ਇਹ ਕਮਾਂਡਰ ਨੂੰ।
ਸਾਡੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਸਭ ਤੋਂ ਵੱਡਾ ਜਿਹੜਾ ਇਨਾਮ ਸੀ ਉਹ ਭਾਈ ਸੁਖਦੇਵ ਸਿੰਘ ਬੱਬਰ ਦੇ ਉੱਤੇ ਸੀ, ਦਾਸੂਵਾਲ ਦੇ ਉੱਤੇ ਚਾਲੀ ਲੱਖ ਦਾ ਇਨਾਮ ਸੀ। ਤੇ ਸਾਡੇ ਲੋਕਾਂ ਨੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਪਿੱਛੇ ਕੌਮ ਦੇ ਜਿਹੜੇ ਹੀਰੇ ਸਨ ਉਹ ਮਰਵਾ ਦਿੱਤੇ। ਮੁੱਲਾ ਉਮਰ ਆਪਣੇ ਸਾਥੀਆਂ ਨੂੰ ਨਿਰਦੇਸ਼ ਦੇਣ ਵਾਸਤੇ ਵਾਕੀ ਟਾਕੀ ਦਾ ਇਸਤੇਮਾਲ ਕਰਦਾ ਸੀ। ਇੱਕ ਵਾਰੀ ਜਦੋਂ ਬੀ ਬੀ ਸੀ ਦੇ ਸੰਵਾਦਦਾਤਾ ਹਰੀਸ਼ ਉੱਲਾ ਯੂਸਫ ਜਈ ਮੁੱਲਾ ਉਮਰ ਨੂੰ ਮਿਲਣ ਗਿਆ, ਜਦੋਂ ਕੰਧਾਰ ਦੇ ਇੱਕ ਬੰਗਲੇ ਦੇ ਵਿੱਚ ਉਹ ਇਹਨੂੰ ਮਿਲਣ ਗਿਆ, ਕੀ ਵੇਖਦਾ ਹੈ ਕਿ ਮੁੱਲਾ ਉਮਰ ਘਾਹ ਦੇ ਉੱਤੇ ਲੇਟਿਆ ਹੋਇਆ, ਕੋਈ ਉਹਦੇ ਕੋਲ ਦਰੀ ਨਹੀਂ, ਕੋਈ ਚਟਾਈ ਨਹੀਂ, ਘਾਹ ਦੇ ਉੱਤੇ ਹੀ ਉਹ ਲੇਟਿਆ ਹੋਇਆ ਤੇ ਆਪਣਾ ਪਰਨਾ ਜਿਹੜਾ ਸੀ ਉਹ ਉਹਨੇ ਮੂੰਹ ਦੇ ਉੱਤੇ ਲਪੇਟਿਆ ਹੋਇਆ ਸੀ। ਉਸ ਤਰੀਕੇ ਦੇ ਨਾਲ ਉਹ ਹੋ ਚੁੱਕਾ ਸੀ। ਉਹਨੇ ਕਿਹਾ ਕਿ ਉੱਥੇ ਜਿਹੜੇ ਤਾਲਿਬਾਨ ਦੇ ਵੱਡੇ ਨੇਤਾ ਸਨ ਉਹ ਵੀ ਇੱਕ ਕਾਲੀਨ ਦੇ ਉੱਤੇ ਬਹਿ ਕੇ ਹੀ ਚਾਹ ਪੀਆ ਕਰਦੇ ਸਨ। ਮੁੱਲਾ ਉਮਰ ਦੇ ਕੋਲ ਇੱਕ ਲੋਹੇ ਦਾ ਸੰਦੂਕ ਸੀ ਜਿਹਦੇ ਵਿੱਚ ਸਾਰੇ ਦੇਸ਼ ਦਾ ਜਿਹੜਾ ਹਿਸਾਬ ਕਿਤਾਬ ਸੀ, ਕਾਗਜ਼ ਪੱਤਰ ਸੀ, ਜੋ ਵੀ ਸੀ ਉਹ ਸਾਰਾ ਕੁਛ ਉਸੇ ਸੰਦੂਕ ਦੇ ਵਿੱਚ ਹੀ ਰਹਿੰਦਾ ਸੀ। ਉਹ ਕਹਿੰਦਾ ਕਿ ਮੁੱਲਾ ਉਮਰ ਨੇ ਸ਼ਾਇਦ ਹੀ ਕਦੇ ਆਪਣੇ ਕੱਪੜੇ ਬਦਲੇ ਹੋਣ, ਉਹੀ ਸਲਵਾਰ ਕਮੀਜ਼ ਸੀ ਜਿਹਦੇ ਵਿੱਚ ਉਹ ਜ਼ਿਆਦਾਤਰ ਉਹ ਰਹਿੰਦਾ ਸੀ। ਉਹਦਾ ਜਿਹੜਾ ਖਾਣਾ ਸੀ ਉਹ ਸੂਪ ਤੇ ਉਬਲੇ ਹੋਏ ਆਲੂ ਸਨ। ਇਹ ਵੀ ਜਦੋਂ ਉਹ ਖਾਂਦਾ ਸੀ ਤੇ ਬਹੁਤ ਤੇਜ਼ੀ ਦੇ ਨਾਲ ਖਾਂਦਾ ਸੀ, ਜਿਵੇਂ ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਵੇ। ਉਹ ਕਹਿੰਦਾ ਵੀ ਮੁੱਲਾ ਉਮਰ ਕੋਈ ਬਹੁਤ ਵੱਡਾ ਪ੍ਰਵਕਤਾ ਨਹੀਂ ਸੀ। ਉਹਦੀ ਜਿਹੜੀ ਆਵਾਜ਼ ਸੀ ਉਹ ਐਵੇਂ ਲੱਗਦੀ ਸੀ ਕਿ ਜਿਵੇਂ ਬਹੁਤ ਜ਼ਿਆਦਾ ਕਿਸੇ ਬਜ਼ੁਰਗ ਦੀ ਆਵਾਜ਼ ਹੈ, ਕਿਸੇ ਥੱਕੇ ਹਾਰੇ ਜਿਹੇ ਬੰਦੇ ਦੀ ਆਵਾਜ਼ ਹੈ।
ਉਹ ਇੱਕ ਸ਼ਬਦ ਨੂੰ ਕਈ ਕਈ ਵਾਰੀ ਬੋਲਦਾ ਸੀ, ਜਿਵੇਂ ਉਹ ਹਕਲਾਂਦਾ ਹੋਵੇ। ਉੱਨੀ ਸੌ ਪਚਾਸੀ 'ਚ ਬੀ ਬੀ ਸੀ ਨੂੰ ਬੀ ਬੀ ਸੀ ਦੇ ਨਾਲ ਕੰਮ ਕਰਨ ਵਾਲੇ ਹਰੀਸ਼ ਉੱਲਾ ਜਈ ਨੂੰ ਮੁੱਲਾ ਉਮਰ ਦੀ ਇੰਟਰਵਿਊ ਕਰਨ ਦਾ ਮੌਕਾ ਮਿਲਿਆ। ਬਾਕੀ ਟਾਈਮ ਦੱਸ ਦਈਏ ਕਿ ਮੁੱਲਾ ਉਮਰ ਨੇ ਹਰੀਸ਼ ਉੱਲਾ ਜਈ ਦਾ ਬਹੁਤ ਆਦਰ ਸਵਾਗਤ ਕੀਤਾ ਤੇ ਨਾਲੇ ਉਹਨੇ ਉਹਨੂੰ ਦੱਸਿਆ ਕਿ ਬੀ ਬੀ ਸੀ ਦੀ ਪਸ਼ਤੋ ਸਰਵਿਸ ਜਿਹੜੀ ਹੈ ਉਹ ਮੈਂ ਬਹੁਤ ਸੁਣਦਾ ਹਾਂ। ਪਰ ਉਹਨੇ ਇੰਟਰਵਿਊ ਦੇਣ ਤੋਂ ਨਾ ਕਰ ਦਿੱਤਾ। ਉਹਨੇ ਕਿਹਾ ਕਿ ਮੈਂ ਇੰਟਰਵਿਊ ਦੇ ਨਹੀਂ ਸਕਦਾ। ਉਹਨੇ ਇਹ ਵੀ ਦੱਸਿਆ ਕਿ ਮੈਂ ਮਾਈਕਰੋਫੋਨ ਦੇ ਸਾਹਮਣੇ ਬੋਲ ਹੀ ਨਹੀਂ ਸਕਦਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੀ ਇੰਟਰਵਿਊ ਨਹੀਂ ਦਿੱਤੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਇੰਟਰਵਿਊ ਦੇਣ ਵਾਸਤੇ ਮੁੱਲਾ ਉਮਰ ਜਿਹੜਾ ਸੀ ਉਹ ਰਾਜੀ ਹੋ ਗਿਆ। ਉਹਨੇ ਆਖਿਆ ਕਿ ਜਿਹੜੇ ਤੁਹਾਡੇ ਸਵਾਲ ਨੇ ਨਾ, ਉਹ ਟੇਪ ਰਿਕਾਰਡ ਕਰਕੇ ਤੇ ਮੈਨੂੰ ਦੇ ਜਾਓ, ਮੇਰੇ ਸਲਾਹਕਾਰ ਅਬਦੁਲ ਰਹਿਮਾਨ ਇਰਾਕੀ ਨੂੰ ਦੇ ਜਾਓ। ਅਗਲੇ ਦਿਨ ਮੁੱਲਾ ਉਮਰ ਨੇ ਇਹ ਸਾਰੇ ਜਿਹੜੇ ਸਵਾਲ ਸਨ ਉਹ ਟੇਪ ਰਿਕਾਰਡ ਕਰਕੇ, ਰਿਕਾਰਡਿੰਗ ਕਰਵਾ ਕੇ ਦੇ ਦਿੱਤੇ। ਉਹਦੇ ਜਵਾਬਾਂ ਤੋਂ ਐਂ ਲੱਗ ਰਿਹਾ ਸੀ ਕਿ ਜਵਾਬ ਦੇ ਮੁੱਲਾ ਜ਼ਹੀਫ ਆਪਣੀ ਕਿਤਾਬ ਮਾਈ ਲਾਈਫ ਤਾਲਿਬਾਨ ਵਿੱਚ ਲਿਖਦਾ ਹੈ, ਇਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਸਨ ਉਹ ਸਿਰਫ ਕੁਰਾਨ ਹੀ ਪੜ੍ਹਨਾ ਜਾਣਦੇ ਸਨ, ਖਾਈਆਂ ਦੇ ਵਿੱਚ, ਖੰਡਰਾਂ ਦੇ ਵਿੱਚ ਰਹਿ ਕੇ ਲੜਨਾ ਜਾਣਦੇ ਸਨ। ਉਹ ਬੜੀ ਮੁਸ਼ਕਲ ਦੇ ਨਾਲ ਸਿਰਫ ਆਪਣੇ ਦਸਤਖਤ ਕਰਦੇ ਸਨ। ਅਧਿਕਾਰੀਆਂ ਨੂੰ ਵੇਖ ਕੇ ਬੜੀ ਹੈਰਾਨੀ ਹੋਈ ਕਿ ਉਹਨਾਂ ਨੇ ਜਿਹੜੀਆਂ ਕੁਰਸੀਆਂ ਕਮਰੇ ਦੇ ਵਿੱਚ ਸਨ ਉਹ ਸਾਰੀਆਂ ਇੱਕ ਕੋਨੇ ਦੇ ਵਿੱਚ ਸਾਈਡ 'ਤੇ ਰੱਖੀਆਂ ਹੋਈਆਂ ਸਨ ਤੇ ਜਿਹੜੀ ਮੰਤਰੀਆਂ ਦੀ ਮੀਟਿੰਗ ਸੀ ਉਹ ਥੱਲੇ ਚਟਾਈਆਂ ਦੇ ਉੱਤੇ ਬਹਿ ਕੇ ਹੁੰਦੀ ਸੀ। ਉਹ ਚਾਹ ਵੀ ਜਿਹੜੇ ਸੀ ਉਹ ਚਟਾਈਆਂ ਦੇ ਉੱਤੇ ਬਹਿ ਕੇ ਹੀ ਪੀਂਦੇ ਸਨ।
ਗੀਤ ਸੁਣਨ ਦੇ ਉੱਤੇ ਵੀ ਬਹੁਤ ਜ਼ਿਆਦਾ ਪਾਬੰਦੀ ਸੀ। ਕਾਰਾਂ ਰੋਕ ਕੇ ਚੈੱਕ ਕੀਤੀਆਂ ਜਾਂਦੀਆਂ ਕਿ ਕਾਰਾਂ ਦੇ ਵਿੱਚ ਕੋਈ ਕੈਸਟ ਤਾਂ ਨਹੀਂ ਜਾਂ ਕੋਈ ਮਿਊਜ਼ਿਕ ਸਿਸਟਮ ਤਾਂ ਨਹੀਂ, ਜੇ ਹੁੰਦਾ ਤਾਂ ਉਹਨੂੰ ਤੋੜ ਦਿੱਤਾ ਜਾਂਦਾ। ਇੱਥੋਂ ਤੱਕ ਕਿ ਸ਼ਤਰੰਜ ਖੇਡਣ 'ਤੇ, ਤਾਸ਼ ਖੇਡਣ 'ਤੇ, ਇਹੋ ਜਿਹੀਆਂ ਖੇਡਾਂ ਖੇਡਣ 'ਤੇ ਪੂਰੇ ਤਰੀਕੇ ਨਾਲ ਪਾਬੰਦੀ ਸੀ। ਫੁੱਟਬਾਲ ਤੁਸੀਂ ਖੇਡ ਸਕਦੇ ਸੀ, ਕੋਈ ਕੋਈ ਵੀ ਬੰਦਾ ਫੁੱਟਬਾਲ ਖੇਡ ਸਕਦਾ ਸੀ, ਪਰ ਉਹ ਵੀ ਕੈਪਰੀ ਪਾ ਕੇ ਜਾਂ ਕੱਛਾ ਪਾ ਕੇ ਜਾਂ ਨਿੱਕਰ ਪਾ ਕੇ ਨਹੀਂ, ਉਹ ਵੀ ਪੂਰੀ ਪੈਂਟ ਪਾ ਕੇ ਫੁੱਟਬਾਲ ਖੇਡ ਸਕਦਾ ਹੈ। ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਸੁਡਾਨ ਨੇ ਅਮਰੀਕਾ ਦੇ ਦਬਾਅ ਦੇ ਥੱਲੇ ਆ ਕੇ ਉਸਾਮਾ ਬਿਨ ਲਾਦੇਨ ਨੂੰ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ, ਤਾਂ ਉਹ ਉਸਾਮਾ ਬਿਨ ਲਾਦੇਨ ਦੇ ਕੋਲ ਅਫਗਾਨਿਸਤਾਨ ਤੋਂ ਇਲਾਵਾ ਕਿਤੇ ਵੀ ਜਾਣ ਦਾ ਕੋਈ ਵੀ ਜਗ੍ਹਾ ਨਹੀਂ ਸੀ। ਲਾਦੇਨ ਦਾ ਪੁੱਤਰ ਉਮਰ ਬਿਨ ਲਾਦੇਨ ਆਪਣੀ ਕਿਤਾਬ ਗਰੋਵਿੰਗ ਦੇ ਅਪ ਬਿਨ ਲਾਦੇਨ ਇਹਦੇ ਵਿੱਚ ਲਿਖਦਾ ਹੈ ਕਿ ਅਫਗਾਨਿਸਤਾਨ ਆਉਣ ਬਾਰੇ ਉਹ ਲਿਖਦਾ ਹੈ ਵੀ ਜਦੋਂ ਅਫਗਾਨਿਸਤਾਨ ਆਇਆ ਹੈ ਲਾਦੇਨ, ਉਹ ਕਹਿੰਦਾ ਵੀ ਅਫਗਾਨਿਸਤਾਨ ਆਉਣ ਦੇ ਟਾਈਮ ਜਦੋਂ ਲਾਦੇਨ ਦਾ ਜਹਾਜ਼ ਸਾਊਦੀ ਅਰਬ ਦੇ ਉੱਤੋਂ ਲੰਘ ਰਿਹਾ ਸੀ, ਜਦੋਂ ਕਿ ਸਾਊਦੀ ਅਰਬ ਦੇ ਵਿੱਚ ਲਾਦੇਨ ਦਾ ਬਹੁਤ ਵੱਡਾ ਜਿਹੜਾ ਸੀ ਉਹ ਕਾਰੋਬਾਰ ਸੀ। ਸਾਊਦੀ ਅਰਬ ਨੇ ਬਾਅਦ 'ਚ ਹੱਥ ਖੜ੍ਹੇ ਕਰ ਦਿੱਤੇ ਕਿ ਨਹੀਂ, ਮੈਂ ਤੈਨੂੰ ਰੱਖ ਹੀ ਨਹੀਂ ਸਕਦਾ। ਇਹਦੇ ਕਾਰੋਬਾਰ ਦੇ ਉੱਤੇ ਵੀ ਅਮਰੀਕਾ ਦੇ ਦਬਾਅ ਦੇ ਵਿੱਚ ਪਾਬੰਦੀਆਂ ਲਾ ਦਿੱਤੀਆਂ। ਉਹ ਕਹਿੰਦਾ ਕਿ ਉਸ ਟਾਈਮ ਲਾਦੇਨ ਦੇ ਮੱਥੇ ਦੇ ਉੱਤੇ ਪਸੀਨਾ ਟਪਕ ਰਿਹਾ ਸੀ ਜਦੋਂ ਜਹਾਜ਼ ਸਾਊਦੀ ਅਰਬ ਦੇ ਉੱਤੋਂ ਲੰਘ ਰਿਹਾ ਸੀ, ਕਿਉਂਕਿ ਉਹਨੂੰ ਡਰ ਸੀ ਕਿ ਕਿਤੇ ਉਹਦੇ ਜਹਾਜ਼ ਨੂੰ ਰਾਕਟ ਲਾਂਚਰ ਦੇ ਨਾਲ ਮਾਰ ਕੇ ਥੱਲੇ ਨਾ ਸੁੱਟ ਲਿਆ ਜਾਵੇ ਜਾਂ ਕਿਸੇ ਮਜ਼ਾਇਲ ਦੇ ਨਾਲ ਥੱਲੇ ਸੁੱਟ ਨਾ ਲਿਆ ਜਾਵੇ। ਜਦੋਂ ਲਾਦੇਨ ਦੇ ਜਹਾਜ਼ ਨੇ ਉੱਨੀ ਸੌ ਛਿਆਨਵੇਂ ਨੂੰ ਜਲਾਲਾਬਾਦ ਦੇ ਵਿੱਚ ਉਤਰਿਆ, ਜਹਾਜ਼ ਲੈਂਡ ਕੀਤਾ, ਤਾਂ ਮੁੱਲਾ ਉਮਰ ਉਹਦੇ ਸਵਾਗਤ ਵਾਸਤੇ ਨਹੀਂ ਆਇਆ। ਉਮਰ ਬਿਨ ਲਾਦੇਨ ਲਿਖਦਾ ਹੈ ਕਿ ਉਹ ਕਹਿੰਦਾ ਕਿ ਬਹੁਤ ਵੱਡੀ ਗਲਤਫਹਿਮੀ ਇਸ ਚੀਜ਼ ਦੀ ਹੈ ਕਿ ਬਿਨ ਲਾਦੇਨ ਦੀ ਅਤੇ ਮੁੱਲਾ ਉਮਰ ਦੀ ਬਹੁਤ ਜ਼ਿਆਦਾ ਬਣਦੀ ਸੀ ਜਾਂ ਉਹਨੇ ਉਹਦੀ ਬਹੁਤ ਜ਼ਿਆਦਾ ਮਹਿਮਾਨ ਨਵਾਜ਼ੀ ਕੀਤੀ, ਜਿਵੇਂ ਕਿ ਦੁਨੀਆ ਦੇ ਵਿੱਚ ਮਸ਼ਹੂਰ ਇਹ ਗੱਲ ਕਿ ਉਸਨੇ ਮਹਿਮਾਨ ਨਵਾਜ਼ੀ ਦੇ ਵਾਸਤੇ ਆਪਣਾ ਜਿਹੜਾ ਦੇਸ਼ ਸੀ ਉਹ ਬਰਬਾਦ ਕਰਵਾ ਲਿਆ। ਉਹ ਕਹਿੰਦਾ ਕਿ ਹਵਾਈ ਅੱਡੇ 'ਤੇ ਲਾਦੇਨ ਦਾ ਸਵਾਗਤ ਗੁਲਬਦੀਨ ਹਿਕਮਤਿਆਰ ਦੇ ਬੰਦਿਆਂ ਨੇ ਕੀਤਾ ਸੀ।
ਸ਼ੁਰੂ 'ਚ ਉਹਨੂੰ ਅਫਗਾਨਿਸਤਾਨ ਦੇ ਬਾਦਸ਼ਾਹ ਜ਼ਹਿਰ ਸ਼ਾਹ ਦੇ ਗੈਸਟ ਹਾਊਸ ਦੇ ਵਿੱਚ ਰੱਖਿਆ ਰੱਖਿਆ ਗਿਆ ਲਦੇਨ ਨੂੰ। ਥੋੜ੍ਹੇ ਦਿਨਾਂ ਬਾਅਦ ਉਹ ਤੋਰਾ ਬੋਰਾ ਦੀਆਂ ਪਹਾੜੀਆਂ ਵੱਲ, ਗੁਫਾਵਾਂ ਦੇ ਵੱਲ ਆਪਣੇ ਆਪ ਹੀ ਚਲਾ ਗਿਆ। ਉਹ ਕਹਿੰਦਾ ਕਿ ਲਦੇਨ ਤੇ ਮੁੱਲਾ ਉਮਰ ਦੀ ਦੋਸਤੀ ਬਿਲਕੁਲ ਵੀ ਨਹੀਂ ਸੀ ਹੈਗੀ। ਉਹ ਕਹਿੰਦਾ ਕਿ ਜਿੰਨੀ ਕੁ ਮੇਰੀ ਆ ਯਾਦਾਂ ਦੇ ਵਿੱਚ ਆ, ਉਸਾਮੇ ਦੇ ਬੇਟੇ ਉਮਰ ਨੂੰ ਇਹ ਗੱਲ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੁੱਲਾ ਉਮਰ ਨੇ ਲਦੇਨ ਨੂੰ ਆਪਣਾ ਦੇਸ਼ ਛੱਡਣ ਦੇ ਵਾਸਤੇ ਕਹਿ ਦਿੱਤਾ। ਉਹ ਕਹਿੰਦਾ ਕਿ ਜਦੋਂ ਮੇਰੇ ਪਿਤਾ ਨੂੰ ਮਿਲਣ ਮੁੱਲਾ ਉਮਰ ਆਇਆ ਤੇ ਅਸੀਂ ਉਹਦਾ ਜਿਹੜਾ ਅਸੀਂ ਬਹੁਤ ਸਵਾਗਤ ਕੀਤਾ। ਉਹ ਮੇਰੇ ਪਿਤਾ ਤੋਂ ਥੋੜ੍ਹੀ ਦੂਰ ਬੈਠ ਗਿਆ। ਉਹ ਦੱਸਦਾ ਕਿ ਜਿਹੜਾ ਮੁੱਲਾ ਉਮਰ ਦਾ ਕੱਦ ਸੀ ਉਹ ਮੇਰੇ ਪਿਓ ਨਾਲੋਂ ਵੀ ਲੰਮਾ ਸੀ ਤੇ ਮੁੱਲਾ ਉਮਰ ਨੇ ਬਹਿਣ ਵਾਸਤੇ ਇੱਕ ਕੁਰਸੀ ਦੀ ਮੰਗ ਕੀਤੀ ਜੋ ਸਾਨੂੰ ਬਹੁਤ ਅਟਪਟੀ ਲੱਗੀ, ਕਿਉਂਕਿ ਲਦੇਨ ਤੇ ਜਿੰਨੇ ਹੋਰ ਵੱਡੇ ਨੇਤਾ ਸਨ ਉਹ ਸਾਰੇ ਜ਼ਮੀਨ 'ਤੇ ਬੈਠੇ ਹੋਏ ਸਨ। ਉਹਨੇ ਮੇਰੇ ਪਿਤਾ ਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਇੱਕ ਗੱਲ ਕਹੀ ਕਿ ਹੁਣ ਚੀਜ਼ਾਂ ਪਹਿਲਾਂ ਵਾਂਗੂ ਕੰਮ ਨਹੀਂ ਕਰਦੀਆਂ, ਤੁਹਾਨੂੰ ਇਸ ਜਗ੍ਹਾ ਤੋਂ ਜਾਣਾ ਪਵੇਗਾ। ਉਹਨੇ ਅਮਰੀਕਾ ਜਾਂ ਬਾਕੀ ਦੇਸ਼ਾਂ ਦਾ ਨਾਂ ਲਏ ਤੋਂ।
ਦੋਸਤੋ, ਇਹ ਸੀ ਮੁੱਲਾ ਉਮਰ ਦੀ ਕਹਾਣੀ, ਜੋ ਇੱਕ ਅਨਪੜ੍ਹ, ਇੱਕ ਸਿੱਧੇ ਜਿਹੇ ਬੰਦੇ ਦਾ, ਜਿਸ ਦਾ ਦੋ ਕਰੋੜ ਡਾਲਰ ਜਿਸ ਦੇ ਸਿ/ਰ ਦਾ ਇਨਾਮ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ, ਪਸੰਦ ਆਈ ਹੋਵੇਗੀ। ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ, ਜਾਂ ਕਿ ਅੱਗੇ ਤੁਹਾਡੇ ਵਾਸਤੇ ਹੋਰ ਕਿਸੇ ਵੀ ਇੱਦਾਂ ਦੀ ਕਹਾਣੀ ਲੈ ਕੇ ਆ ਸਕੀਏ। ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ।